ਇੱਕ ਘਰ ਦੀ ਰਸੋਈ ਵਿੱਚ ਅਚਾਨਕ ਹੀ ਰਾਸ਼ਨ ਘਟਣ ਲੱਗ ਜਾਂਦਾ ਹੈ। ਨੂੰਹ ਸੋਚਦੀ ਹੈ ਕਿ ਰਾਸ਼ਨ ਹਰ ਰੋਜ਼ ਇੰਨਾ ਘੱਟ ਹੋ ਜਾਂਦਾ ਹੈ। ਫਿਰ ਉਹ ਛਾਣਬੀਣ ਕਰਦੀ ਹੈ। ਜਦੋਂ ਉਸ ਨੂੰ ਸੱਚਾਈ ਦਾ ਪਤਾ ਚੱਲਦਾ ਹੈ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਉਸ ਨੂੰਹ ਦਾ ਸਹੁਰਾ ਹੀ ਰਾਸ਼ਨ ਨੂੰ ਇੱਕ ਥੈਲੇ ਵਿੱਚ ਪਾ ਲੈਂਦਾ ਸੀ। ਜਦੋਂ ਘਰ ਦੇ ਲੋਕ ਇੱਧਰ-ਉੱਧਰ ਚਲੇ ਜਾਂਦੇ ਸੀ ਤਾਂ ਉਹ ਥੈਲੇ ਨੂੰ ਲੈ ਕੇ ਬਾਹਰ ਜਾਂਦਾ ਸੀ। ਇੱਕ ਦਿਨ ਨੂੰਹ ਆਪਣੇ ਸਹੁਰੇ ਦਾ ਪਿੱਛਾ ਕਰਦੀ ਹੈ। ਉਸ ਦਾ ਸਹੁਰਾ ਇਹ ਰਾਸ਼ਨ ਇੱਕ ਬਜ਼ੁਰਗ ਔਰਤ ਨੂੰ ਦਿੰਦਾ ਹੈ। ਨੂੰਹ ਆਪਣੇ ਸਹੁਰੇ ਨੂੰ ਤਾਂ ਕੁਝ ਨਹੀਂ ਕਹਿੰਦੀ, ਪਰ ਸਾਰੀ ਗੱਲ ਆਪਣੇ ਪਤੀ ਨੂੰ ਦੱਸਦੀ ਹੈ। ਫਿਰ ਉਸ ਦਾ ਪਤੀ ਕੁਝ ਅਜਿਹਾ ਕਰਦਾ ਹੈ ਜਿਸ ਨੇ ਕਦੇ ਸੋਚਿਆ ਵੀ ਨਹੀਂ ਸੀ। ਕੀ ਕਾਰਨ ਸੀ ਕਿ ਉਹ ਔਰਤ ਨੂੰ ਰਾਸ਼ਨ ਪਾਣੀ ਦਿੰਦਾ ਸੀ? ਪੂਰੀ ਸੱਚਾਈ ਜਾਣਨ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦਿੱਲੀ ਵਿੱਚ ਇੱਕ ਕੰਪਨੀ ਦੇ ਅੰਦਰ ਬਲਵਿੰਦਰ ਨਾਮ ਦਾ ਵਿਅਕਤੀ ਕੰਮ ਕਰਦਾ ਹੈ। ਉਸ ਦੀ ਇੱਕ ਪਤਨੀ ਹੈ, ਪਰ ਹਜੇ ਤੱਕ ਕੋਈ ਬੱਚਾ ਨਹੀਂ ਸੀ। ਉਸੇ ਕੰਪਨੀ ਦੇ ਵਿੱਚ ਇੱਕ ਸੁਖਵੀਰ ਨਾਮ ਦਾ ਆਦਮੀ ਵੀ ਕੰਮ ਕਰਦਾ ਹੈ। ਇਹ ਦੋਨੋਂ ਜਾਣੇ ਕੰਪਨੀ ਦੇ ਕੋਲੇ ਹੀ ਇੱਕ ਲੇਬਰ ਕਲੋਨੀ ਵਿੱਚ ਰਹਿੰਦੇ ਨੇ। ਇਹ ਕਲੋਨੀ ਕੰਪਨੀ ਵਾਲਿਆਂ ਨੇ ਹੀ ਪ੍ਰੋਵਾਈਡ ਕਰਵਾਈ ਸੀ, ਜਿੱਥੇ ਬਹੁਤ ਘੱਟ ਕਿਰਾਇਆ ਸੀ ਤੇ ਖਾਣ ਪੀਣ ਦੀ ਸੁਵਿਧਾ ਵੀ ਕੰਪਨੀ ਵਾਲਿਆਂ ਤੋਂ ਹੀ ਮਿਲ ਜਾਂਦੀ ਸੀ, ਜਿਸ ਕਰਕੇ ਕੋਈ ਸਮੱਸਿਆ ਨਹੀਂ ਸੀ। ਇਹ ਦੋਨੋਂ ਜਾਣੇ ਪੰਜਾਬ ਦੇ ਸੀ, ਇਸ ਕਰਕੇ ਦੋਨੋਂ ਦੋਸਤ ਨੇ। ਹੁਣ ਹੌਲੀ-ਹੌਲੀ ਸਮਾਂ ਬੀਤਦਾ ਹੈ। ਇਹਨਾਂ ਗੱਲਾਂ ਨੂੰ ਤੀਹ ਸਾਲ ਹੋ ਗਏ ਸੀ। ਹੁਣ ਇਹਨਾਂ ਤੀਹਾਂ ਸਾਲਾਂ ਦੇ ਵਿੱਚ ਬਹੁਤ ਕੁਝ ਚੇਂਜ ਹੋ ਗਿਆ ਸੀ। ਬਲਵਿੰਦਰ ਅਲੱਗ ਰਹਿਣ ਲੱਗ ਗਿਆ ਸੀ ਤੇ ਸੁਖਵੀਰ ਅਲੱਗ। ਪਹਿਲਾਂ ਤਾਂ ਇੱਕ ਦੂਜੇ ਨੂੰ ਮਿਲਣ ਵਾਸਤੇ ਚਲੇ ਜਾਂਦੇ ਸੀ, ਪਰ ਜਦੋਂ ਇਹ ਕੰਪਨੀ ਵਿੱਚੋਂ ਹਟ ਗਏ ਤਾਂ ਇੱਕ ਦੂਜੇ ਨੂੰ ਮਿਲਣੋਂ ਵੀ ਘਟ ਗਏ ਸੀ। ਬਲਵਿੰਦਰ ਦਾ ਜਿਹੜਾ ਮੁੰਡਾ ਹੁੰਦਾ ਹੈ, ਉਹ ਬਹੁਤ ਵਧੀਆ ਰੁਪਈਏ ਕਮਾਉਣ ਲੱਗ ਗਿਆ ਸੀ, ਪਰ ਬਲਵਿੰਦਰ ਦੀ ਪਤਨੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ। ਬਲਵਿੰਦਰ ਪਰੇਸ਼ਾਨ ਰਹਿਣ ਲੱਗ ਗਿਆ ਸੀ ਕਿਉਂਕਿ ਉਹ ਇਕੱਲਾ ਸੀ। ਇੱਕ ਦਿਨ ਬਲਵਿੰਦਰ ਤੇ ਮੁੰਡੇ ਗਗਨਦੀਪ ਦੀ ਘਰਵਾਲੀ ਨੂੰ ਘਰ ਵਿੱਚ ਕੁਝ ਗੜਬੜ ਲੱਗਦੀ ਹੈ। ਜਿਸ ਰਸੋਈ ਵਿੱਚ ਉਹ ਕੰਮ ਕਰਦੀ ਸੀ, ਉੱਥੋਂ ਦਾ ਰਾਸ਼ਨ ਹੌਲੀ-ਹੌਲੀ ਕਰਕੇ ਗਾਇਬ ਹੋ ਰਿਹਾ ਸੀ। ਉਹ ਸੋਚਦੀ ਹੈ ਕਿ ਸਾਡਾ ਪਰਿਵਾਰ ਇੰਨਾ ਰਾਸ਼ਨ ਤਾਂ ਖਾਂਦਾ ਨਹੀਂ, ਪਹਿਲਾਂ ਤਾਂ ਇਹ ਮਹੀਨਾ ਡੇਢ ਮਹੀਨਾ ਚੱਲ ਜਾਂਦਾ ਸੀ, ਹੁਣ ਤਾਂ ਵੀਹ ਦਿਨਾਂ ਵਿੱਚ ਹੀ ਖਤਮ ਹੋ ਜਾਂਦਾ ਹੈ। ਇਹ ਗੱਲ ਸੋਚ ਕੇ ਉਹ ਬਹੁਤ ਪਰੇਸ਼ਾਨ ਰਹਿਣ ਲੱਗ ਗਈ ਸੀ। ਇਹਨਾਂ ਦੀ ਇੱਕ ਕੰਮ ਵਾਲੀ ਵੀ ਲੱਗੀ ਹੋਈ ਸੀ। ਫਿਰ ਗਗਨਦੀਪ ਦੀ ਘਰਵਾਲੀ ਆਪਣੀ ਕੰਮ ਵਾਲੀ ਤੇ ਸ਼ੱਕ ਕਰਨ ਲੱਗ ਗਈ ਸੀ ਤੇ ਉਸ ਦੀ ਪੂਰੀ ਨਿਗਾਹ ਰੱਖਦੀ ਸੀ, ਪਰ ਕੰਮ ਵਾਲੀ ਤਾਂ ਚੋਰੀ ਨਹੀਂ ਕਰਦੀ ਸੀ। ਫਿਰ ਇੱਕ ਦਿਨ ਗਗਨਦੀਪ ਦੀ ਘਰਵਾਲੀ ਬਾਜ਼ਾਰ ਜਾਂਦੀ ਹੈ ਤੇ ਇੱਕ ਛੋਟਾ ਜਿਹਾ ਸੀ ਸੀ ਟੀ ਵੀ ਕੈਮਰਾ ਲਿਆ ਕੇ ਰਸੋਈ ਵਿੱਚ ਲਾ ਦਿੰਦੀ ਹੈ, ਕਿਉਂਕਿ ਉਹ ਚੋਰ ਨੂੰ ਫੜਨਾ ਚਾਹੁੰਦੀ ਸੀ। ਉਸ ਨੂੰ ਤਾਂ ਏਦਾਂ ਲੱਗਦਾ ਸੀ ਕਿ ਕੰਮ ਵਾਲੀ ਹੀ ਉਸਦੇ ਘਰੋਂ ਚੋਰੀ ਕਰਦੀ ਹੈ, ਪਰ ਜਿਹੜਾ ਕੁਝ ਕੈਮਰੇ ਵਿੱਚ ਰਿਕਾਰਡ ਹੁੰਦਾ ਹੈ, ਉਸ ਨੂੰ ਦੇਖ ਕੇ ਗਗਨਦੀਪ ਦੀ ਘਰਵਾਲੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਹੁਣ ਗਗਨਦੀਪ ਦੀ ਘਰਵਾਲੀ ਪੂਰੀ ਸੱਚਾਈ ਜਾਣਨਾ ਚਾਹੁੰਦੀ ਸੀ। ਉਹ ਕਮਰੇ ਵਿੱਚ ਬੈਠ ਕੇ ਲਾਈਵ ਰਿਕਾਰਡਿੰਗ ਦੇਖਦੀ ਹੈ ਕਿ ਇਹ ਕਿਵੇਂ ਹੋ ਸਕਦਾ ਹੈ। ਸਹੁਰਾ ਰਸੋਈ ਵਿੱਚ ਆਉਂਦਾ ਹੈ, ਇੱਧਰ-ਉੱਧਰ ਦੇਖ ਕੇ ਰਾਸ਼ਨ ਚੱਕ ਲੈਂਦਾ ਹੈ। ਉਸਦਾ ਸਹੁਰਾ ਇੱਧਰ-ਉੱਧਰ ਦੇਖ ਕੇ ਰਸੋਈ ਵਿੱਚੋਂ ਬਾਹਰ ਆਉਂਦਾ ਹੈ ਤੇ ਬਾਹਰ ਨੂੰ ਚਲਾ ਜਾਂਦਾ ਹੈ। ਜਦੋਂ ਇਹ ਗਗਨਦੀਪ ਦੀ ਘਰਵਾਲੀ ਦੇਖਦੀ ਹੈ ਤਾਂ ਉਹ ਸੋਚਦੀ ਹੈ, ਮੈਨੂੰ ਡੈਡੀ ਦਾ ਪਿੱਛਾ ਕਰਨਾ ਚਾਹੀਦਾ, ਮੈਂ ਵੀ ਦੇਖਾਂ ਡੈਡੀ ਇਹ ਸਮਾਨ ਲੈ ਕੇ ਕਿੱਥੇ ਜਾਂਦੇ ਨੇ। ਬਲਵਿੰਦਰ ਸਮਾਨ ਚੱਕ ਕੇ ਆਟੋ ਵਿੱਚ ਬੈਠ ਜਾਂਦਾ ਹੈ। ਗਗਨਦੀਪ ਦੀ ਘਰਵਾਲੀ ਕੋਲ ਸਕੂਟਰੀ ਸੀ, ਉਹ ਸਕੂਟਰੀ ਚੱਕ ਕੇ ਉਸ ਆਟੋ ਦਾ ਪਿੱਛਾ ਕਰਨ ਲੱਗ ਜਾਂਦੀ ਹੈ। ਬਲਵਿੰਦਰ ਪੰਜ ਕੁ ਕਿਲੋਮੀਟਰ ਤੋਂ ਬਾਅਦ ਆਟੋ ਨੂੰ ਰੁਕਵਾਉਂਦਾ ਹੈ, ਜਿੱਥੇ ਪਾਰਕ ਸੀ। ਗਗਨਦੀਪ ਦੀ ਘਰਵਾਲੀ ਪਾਰਕ ਤੋਂ ਥੋੜ੍ਹਾ ਜਿਹਾ ਪਹਿਲਾਂ ਹੀ ਆਪਣੀ ਸਕੂਟਰੀ ਰੋਕ ਲੈਂਦੀ ਹੈ ਤੇ ਫੋਨ 'ਤੇ ਗੱਲ ਕਰਨ ਲੱਗ ਜਾਂਦੀ ਹੈ। ਉਹ ਇਹ ਸਭ ਕੁਝ ਜਾਣ ਕੇ ਕਰ ਰਹੀ ਸੀ ਵੀ ਕਿਸੇ ਨੂੰ ਕੁਝ ਪਤਾ ਨਾ ਚੱਲੇ। ਬਲਵਿੰਦਰ ਪਾਰਕ ਵਿੱਚ ਚਲਾ ਜਾਂਦਾ ਹੈ ਤੇ ਉਹ ਉੱਥੇ ਇੱਕ ਬੈਂਚ 'ਤੇ ਬੈਠਦਾ ਹੈ। ਇੱਥੇ ਪਹਿਲਾਂ ਹੀ ਔਰਤ ਬੈਠੀ ਹੋਈ ਸੀ। ਉਸ ਔਰਤ ਦੀ ਉਮਰ ਵੀ ਲਗਭਗ ਓਨੀ ਹੀ ਸੀ ਜਿੰਨੀ ਬਲਵਿੰਦਰ ਦੀ ਸੀ। ਗਗਨਦੀਪ ਦੀ ਘਰਵਾਲੀ ਇਹ ਸਭ ਕੁਝ ਬਾਹਰੋਂ ਦੇਖ ਰਹੀ ਸੀ। ਬਲਵਿੰਦਰ ਫਿਰ ਉਸ ਥੈਲੇ ਨੂੰ ਔਰਤ ਨੂੰ ਦਿੰਦਾ ਹੈ ਤੇ ਕਹਿੰਦਾ ਹੈ, ਮੇਰੇ ਕੋਲੇ ਬਸ ਇੰਨਾ ਹੀ ਸੀ, ਬਾਕੀ ਇੰਤਜ਼ਾਮ ਮੈਂ ਰੁਕ ਕੇ ਕਰ ਦੂੰਗਾ। ਇਹ ਕਹਿ ਕੇ ਬਲਵਿੰਦਰ ਘਰੇ ਆ ਜਾਂਦਾ ਹੈ। ਗਗਨਦੀਪ ਦੀ ਘਰਵਾਲੀ ਵੀ ਘਰੇ ਆ ਜਾਂਦੀ ਹੈ। ਉਹ ਆਪਣੇ ਸਹੁਰੇ ਨੂੰ ਕੁਝ ਨਹੀਂ ਕਹਿੰਦੀ, ਪਰ ਉਸਦੇ ਮਨ ਵਿੱਚ ਬਹੁਤ ਸਾਰੇ ਸਵਾਲ ਸੀ। ਗਗਨਦੀਪ ਦੀ ਘਰਵਾਲੀ ਸੋਚਦੀ ਹੈ ਕਿ ਉਹ ਔਰਤ ਕੌਣ ਸੀ? ਡੈਡੀ ਉਹਦੇ ਲਈ ਚੋਰੀ ਕਿਉਂ ਕਰਦੇ ਨੇ? ਸਾਥੋਂ ਕਿਉਂ ਨਹੀਂ ਮੰਗਦੇ? ਫਿਰ ਗਗਨਦੀਪ ਦੀ ਘਰਵਾਲੀ ਅੰਜੂ ਸੋਚਦੀ ਹੈ, ਮੈਂ ਇਹ ਸਾਰਾ ਕੁਝ ਗਗਨਦੀਪ ਨੂੰ ਦੱਸੂ। ਦਰਅਸਲ ਗਗਨਦੀਪ ਕੰਮ ਦੇ ਸਿਲਸਿਲੇ ਵਿੱਚ ਬਾਹਰ ਰਹਿੰਦੇ ਸੀ, ਦੋ-ਦੋ ਦਿਨ ਘਰੇ ਨਹੀਂ ਆਉਂਦੇ ਸੀ। ਜਦੋਂ ਗਗਨਦੀਪ ਘਰੇ ਆਉਂਦੇ ਨੇ ਤਾਂ ਗਗਨਦੀਪ ਦੀ ਘਰਵਾਲੀ ਅੰਜੂ ਕਹਿੰਦੀ ਹੈ ਕਿ ਜੀ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਗਗਨਦੀਪ ਆਪਣੀ ਘਰਵਾਲੀ 'ਤੇ ਗੁੱਸਾ ਕਰਦਾ ਹੈ। ਗਗਨਦੀਪ ਕੰਮ ਦੇ ਸਿਲਸਿਲੇ ਵਿੱਚ ਬਾਹਰ ਰਹਿੰਦਾ ਸੀ, ਇਸ ਕਰਕੇ ਥੋੜ੍ਹਾ ਚਿੜਚਿੜਾ ਰਹਿਣ ਲੱਗ ਗਿਆ ਸੀ। ਫਿਰ ਅੰਜੂ ਚੁੱਪ ਹੋ ਜਾਂਦੀ ਹੈ। ਜਦੋਂ ਗਗਨਦੀਪ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤਾਂ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਚਲੋ, ਮੈਨੂੰ ਮਾਫ਼ ਕਰ ਦਿਓ, ਮੈਨੂੰ ਹੁਣ ਦੱਸੋ ਹੋਇਆ ਕੀ ਆ। ਪਹਿਲਾਂ ਤਾਂ ਉਸਦੀ ਘਰਵਾਲੀ ਉਸਨੂੰ ਕੁਝ ਨਹੀਂ ਦੱਸਦੀ। ਫਿਰ ਗਗਨਦੀਪ ਦੀ ਘਰਵਾਲੀ ਅੰਜੂ ਗਗਨਦੀਪ ਨੂੰ ਸਾਰੀ ਗੱਲ ਦੱਸਦੀ ਹੈ ਕਿ ਡੈਡੀ ਕਿਸੇ ਔਰਤ ਨੂੰ ਸਮਾਨ ਦਿੰਦੇ ਨੇ, ਘਰ ਦੇ ਵਿੱਚੋਂ ਚੋਰੀ ਕਰਦੇ ਨੇ। ਅੰਜੂ ਦੱਸਦੀ ਹੈ ਕਿ ਰਸੋਈ ਵਿੱਚ ਕੈਮਰਾ ਲਗਾਇਆ ਸੀ ਤੇ ਮੈਂ ਡੈਡੀ ਦਾ ਪਿੱਛਾ ਵੀ ਕੀਤਾ ਸੀ। ਉੱਥੇ ਹੀ ਮੈਨੂੰ ਪਤਾ ਚੱਲਿਆ ਕਿ ਡੈਡੀ ਕਿਸੇ ਔਰਤ ਨੂੰ ਆਪਣਾ ਰਾਸ਼ਨ ਦੇ ਕੇ ਆਉਂਦੇ ਆ। ਇਹ ਸਾਰਾ ਕੁਝ ਸੁਣ ਕੇ ਗਗਨਦੀਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਗਗਨਦੀਪ ਸੋਚਦਾ ਹੈ ਕਿ ਮੇਰਾ ਡੈਡੀ ਇੱਦਾਂ ਕਿਉਂ ਕਰ ਰਹੇ ਨੇ? ਕਿਤੇ ਮੇਰੇ ਡੈਡੀ ਦਾ ਕੋਈ ਪਾਸਟ ਤਾਂ ਨਹੀਂ ਸੀ, ਜਾਂ ਫਿਰ ਬੁਢਾਪੇ ਵਿੱਚ ਕੋਈ ਗਲਤ ਕਦਮ ਚੱਕ ਰਹੇ ਨੇ? ਫਿਰ ਗਗਨਦੀਪ ਸਾਰਾ ਕੁਝ ਛੱਡ ਕੇ ਆਪਣੇ ਪਾਪਾ ਦੇ ਰੂਮ ਵਿੱਚ ਜਾਂਦੇ ਨੇ। ਗਗਨਦੀਪ ਆਪਣੇ ਡੈਡੀ ਨਾਲ ਕੁਝ ਜ਼ਿਆਦਾ ਗੱਲ ਨਹੀਂ ਕਰਦੇ ਸੀ। ਉਹ ਕਮਰੇ ਵਿੱਚ ਵੀ ਦੋ ਮਹੀਨਿਆਂ ਬਾਅਦ ਹੀ ਜਾ ਰਹੇ ਸੀ, ਕਿਉਂਕਿ ਗਗਨਦੀਪ ਅਕਸਰ ਕੰਮ ਦੇ ਸਿਲਸਿਲੇ ਵਿੱਚ ਬਾਹਰ ਹੀ ਰਹਿੰਦੇ ਸੀ। ਇਹ ਦੇਖ ਕੇ ਬਲਵਿੰਦਰ ਵੀ ਹੈਰਾਨ ਹੋ ਜਾਂਦਾ ਹੈ ਤੇ ਆਪਣੇ ਪੁੱਤ ਨੂੰ ਪੁੱਛਦਾ ਹੈ, ਪੁੱਤ, ਅੱਜ ਤੂੰ ਕਿਵੇਂ ਇੱਥੇ? ਫਿਰ ਗਗਨਦੀਪ ਕਹਿੰਦਾ ਹੈ ਕਿ ਡੈਡੀ, ਮੈਂ ਤੁਹਾਡੇ ਬਾਰੇ ਕੁਝ ਸੁਣਿਆ, ਇਸ ਕਰਕੇ ਤੁਹਾਡੇ ਕਮਰੇ ਵਿੱਚ ਆਇਆ ਹਾਂ। ਬਲਵਿੰਦਰ ਕਹਿੰਦਾ ਹੈ ਕਿ ਹਾਂ ਪੁੱਤ, ਦੱਸ, ਮੇਰੇ ਬਾਰੇ ਕੀ ਸੁਣ ਲਿਆ? ਗਗਨਦੀਪ ਸਾਰਾ ਕੁਝ ਦੱਸ ਦਿੰਦਾ ਹੈ ਤੇ ਆਪਣੇ ਡੈਡੀ ਨੂੰ ਕਹਿੰਦਾ ਹੈ ਕਿ ਡੈਡੀ, ਮੈਨੂੰ ਐਂ ਦੱਸ ਦਿਓ ਉਹ ਔਰਤ ਕੌਣ ਆ ਜਿਸ ਦੇ ਲਈ ਤੁਸੀਂ ਘਰ ਵਿੱਚੋਂ ਰਾਸ਼ਨ ਦੀ ਚੋਰੀ ਕਰਨ ਲੱਗ ਗਏ। ਜੇ ਕੋਈ ਇੱਦਾਂ ਦੀ ਗੱਲ ਸੀ ਸਾਨੂੰ ਦੱਸ ਦਿੰਦੇ, ਹੁਣ ਬੁਢਾਪੇ ਵਿੱਚ ਤੁਹਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਦੋਂ ਇਹ ਦੋਨੋਂ ਜਾਣੇ ਗੱਲਾਂ ਕਰ ਰਹੇ ਸੀ ਤਾਂ ਅੰਜੂ ਵੀ ਉੱਥੇ ਹੀ ਆ ਜਾਂਦੀ ਹੈ। ਉਹ ਵੀ ਆਪਣੇ ਸਹੁਰੇ ਨੂੰ ਅਜੀਬ ਨਜ਼ਰਾਂ ਨਾਲ ਦੇਖਦੀ ਹੈ। ਬਲਵਿੰਦਰ ਪਹਿਲਾਂ ਆਪਣੀ ਨੂੰਹ ਨੂੰ ਦੇਖਦਾ ਹੈ ਤੇ ਫਿਰ ਆਪਣੇ ਮੁੰਡੇ ਨੂੰ ਕਹਿੰਦਾ ਹੈ ਕਿ ਪੁੱਤ, ਮੈਂ ਤੈਨੂੰ ਦੱਸ ਤਾਂ ਦਿੰਦਾ, ਪਰ ਤੇਰੇ ਕੋਲ ਟਾਈਮ ਹੀ ਨਹੀਂ ਸੀ ਮੇਰੀ ਗੱਲ ਸੁਣਨ ਦਾ। ਇਹ ਸੁਣ ਕੇ ਗਗਨਦੀਪ ਚੁੱਪ ਹੋ ਜਾਂਦਾ ਹੈ। ਬਲਵਿੰਦਰ ਕਹਿੰਦਾ ਹੈ ਕਿ ਤੈਨੂੰ ਪੜ੍ਹਾਉਣ ਵਾਸਤੇ ਮੈਂ ਬਹੁਤ ਸਾਰੇ ਕਰਜ਼ੇ ਚੁੱਕੇ ਆ ਤੇ ਤੈਨੂੰ ਆਹ ਛੋਟੀ ਜਿਹੀ ਗੱਲ ਤੇ ਇੰਨਾ ਗੁੱਸਾ ਆ ਗਿਆ, ਤੇ ਨਾਲੇ ਦੋ ਮਹੀਨੇ ਹੋ ਗਏ ਤੂੰ ਮੇਰੇ ਕਮਰੇ ਵਿੱਚ ਆਇਆ ਵੀ ਨਹੀਂ ਤੇ ਅੱਜ ਇਸ ਕਮਰੇ ਵਿੱਚ ਮੇਰੇ ਨਾਲ ਲੜਨ ਵਾਸਤੇ ਆ ਗਿਆ। ਫਿਰ ਗਗਨਦੀਪ ਆਪਣੇ ਡੈਡੀ ਤੋਂ ਮਾਫ਼ੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਡੈਡੀ ਜੀ, ਮੈਨੂੰ ਮਾਫ਼ ਕਰ ਦਿਓ, ਪਰ ਮੈਨੂੰ ਐਂ ਤਾਂ ਦੱਸ ਦਿਓ ਉਹ ਔਰਤ ਕੌਣ ਆ? ਤੁਹਾਨੂੰ ਇਹ ਬੁਢਾਪੇ ਵਿੱਚ ਕੰਮ ਚੰਗੇ ਥੋੜ੍ਹੀ ਲੱਗਦੇ ਆ। ਬਲਵਿੰਦਰ ਕਹਿੰਦਾ ਹੈ ਕਿ ਜਿਹੜਾ ਕੁਛ ਤੁਸੀਂ ਸੋਚਦੇ ਹੋ, ਤੁਸੀਂ ਗਲਤ ਸੋਚਦੇ ਹੋ, ਇੱਦਾਂ ਦਾ ਕੁਝ ਵੀ ਨਹੀਂ। ਦਰਅਸਲ ਉਹ ਮੇਰੇ ਦੋਸਤ ਦੀ ਪਤਨੀ ਆ। ਬਲਵਿੰਦਰ ਕਹਿੰਦਾ ਹੈ ਕਿ ਉਸ ਦੋਸਤ ਨੇ ਮੇਰੇ ਉੱਤੇ ਬਹੁਤ ਅਹਿਸਾਨ ਕੀਤੇ ਨੇ, ਮੈਂ ਉਹਨਾਂ ਲਈ ਆਪਣੀ ਜਾਨ ਵੀ ਦੇਵਾਂ ਉਹ ਵੀ ਘੱਟ ਆ। ਇਹ ਸੁਣ ਕੇ ਗਗਨਦੀਪ ਤੇ ਉਸਦੀ ਘਰਵਾਲੀ ਹੈਰਾਨ ਹੋ ਜਾਂਦੇ ਨੇ ਤੇ ਪੁੱਛਦੇ ਨੇ, ਡੈਡੀ ਜੀ, ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਤਾਂ ਬਲਵਿੰਦਰ ਆਪਣੀ ਪੁਰਾਣੀ ਕਹਾਣੀ ਸੁਣਾਉਂਦਾ ਹੈ। ਗਗਨਦੀਪ ਨੂੰ ਕੁਝ ਨਹੀਂ ਪਤਾ ਸੀ। ਬਲਵਿੰਦਰ ਨੇ ਦੱਸਿਆ ਕਿ ਸੁਖਵੀਰ ਮੇਰਾ ਦੋਸਤ ਸੀ, ਇਹ ਤਾਂ ਤੈਨੂੰ ਪਤਾ ਅਸੀਂ ਇੱਕ ਕੰਪਨੀ ਵਿੱਚ ਕੰਮ ਕਰਦੇ ਸੀ। ਜਦੋਂ ਅਸੀਂ ਕੰਪਨੀ ਵਿੱਚ ਕੰਮ ਕਰਦੇ ਸੀ ਤਾਂ ਮੈਂ ਇੱਕ ਮਸ਼ੀਨ ਦੇ ਕੋਲੇ ਖੜ੍ਹਾ ਸੀ ਤੇ ਉਹ ਮਸ਼ੀਨ ਉੱਪਰੋਂ ਟੁੱਟ ਜਾਂਦੀ ਹੈ। ਜਦੋਂ ਇਹ ਸਾਰਾ ਕੁਝ ਸੁਖਵੀਰ ਦੇਖਦਾ ਹੈ ਤਾਂ ਉਹ ਭੱਜ ਕੇ ਆ ਕੇ ਮੈਨੂੰ ਧੱਕਾ ਮਾਰਦਾ ਹੈ ਤੇ ਆਪ ਵੀ ਉਸ ਮਸ਼ੀਨ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸਦਾ ਖੱਬਾ ਪੈਰ ਉਸ ਮਸ਼ੀਨ ਦੇ ਥੱਲੇ ਆ ਜਾਂਦਾ ਹੈ। ਫਿਰ ਬਲਵਿੰਦਰ ਆਪਣੇ ਦੋਸਤ ਦਾ ਪੂਰਾ ਖਿਆਲ ਰੱਖਦਾ ਹੈ। ਕਈ ਮਹੀਨਿਆਂ ਤੱਕ ਸੁਖਵੀਰ ਮੰਜੇ ਤੇ ਹੀ ਪਿਆ ਰਿਹਾ। ਬਲਵਿੰਦਰ ਆਪਣੀ ਤਨਖਾਹ ਵਿੱਚੋਂ ਅੱਧੇ ਰੁਪਈਏ ਸੁਖਵੀਰ ਨੂੰ ਦਿੰਦਾ ਸੀ, ਨਾਲੇ ਉਸਦੀ ਦੇਖਭਾਲ ਕਰਨ ਵਾਸਤੇ ਉਸੇ ਦੇ ਘਰੇ ਜਾਂਦਾ ਸੀ। ਫਿਰ ਇਸ ਤੋਂ ਬਾਅਦ ਮੈਂ ਸੁਖਵੀਰ ਨੂੰ ਕਿਹਾ ਸੀ, ਜਦੋਂ ਵੀ ਕਦੇ ਤੈਨੂੰ ਮੇਰੀ ਜ਼ਰੂਰਤ ਹੋਈ ਮੈਂ ਜ਼ਰੂਰ ਤੇਰੀ ਮਦਦ ਕਰਾਂਗਾ। ਜੇ ਤੂੰ ਅੱਜ ਮੈਨੂੰ ਨਾ ਬਚਾਉਂਦਾ ਸ਼ਾਇਦ ਮੈਂ ਇਸ ਦੁਨੀਆ ਵਿੱਚ ਨਹੀਂ ਰਹਿ ਸਕਦਾ ਸੀ। ਫਿਰ ਇਸ ਤੋਂ ਬਾਅਦ ਮੈਂ ਹੋਰ ਕੰਪਨੀ ਵਿੱਚ ਕੰਮ ਕਰਨ ਲੱਗ ਗਿਆ ਤੇ ਦੋਸਤੀ ਇੱਦਾਂ ਹੀ ਰਹੀ, ਪਰ ਸਾਡਾ ਮਿਲਣਾ ਜੁਲਣਾ ਘੱਟ ਗਿਆ ਸੀ। ਫਿਰ ਇੱਕ ਦਿਨ ਜਦੋਂ ਤੁਹਾਡੀ ਮਾਂ ਦੀ ਮੌਤ ਹੋ ਗਈ ਤਾਂ ਮੈਂ ਉਸਦੀ ਫੇਵਰੇਟ ਜਗ੍ਹਾ ਤੇ ਘੁੰਮਣ ਵਾਸਤੇ ਗਿਆ ਸੀ। ਉੱਥੇ ਮੈਨੂੰ ਇੱਕ ਝੌਂਪੜੀ ਦਿਖੀ ਤੇ ਉਸ ਝੌਂਪੜੀ ਵਿੱਚ ਇੱਕ ਬਜ਼ੁਰਗ ਪਤੀ ਪਤਨੀ ਸੀ। ਮੈਂ ਉੱਥੇ ਉਸੇ ਸੁਖਵੀਰ ਦੀ ਝਲਕ ਦੇਖੀ। ਫਿਰ ਉਹ ਉਸ ਤੋਂ ਪੁੱਛਦਾ ਹੈ, ਉਸ ਤੋਂ ਪੁੱਛਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਇਹ ਉਹੀ ਸੁਖਵੀਰ ਹੈ ਜਿਸ ਨੇ ਮੇਰੀ ਜਾਨ ਬਚਾਈ ਸੀ। ਉਹਨੂੰ ਦੇਖ ਕੇ ਮੈਂ ਬਹੁਤ ਰੋਇਆ।
ਫਿਰ ਉਹ ਬਲਵਿੰਦਰ ਉਸਨੂੰ ਪੁੱਛਦਾ ਹੈ ਕਿ ਤੁਸੀਂ ਇੱਥੇ ਕਾਹਤੋਂ ਰਹਿੰਦੇ ਹੋ, ਤੁਹਾਡਾ ਮੁੰਡਾ ਤੁਹਾਡੇ ਨਾਲ ਨਹੀਂ ਰਹਿੰਦਾ? ਤਾਂ ਸੁਖਵੀਰ ਕਹਿੰਦਾ ਹੈ ਕਿ ਮੇਰਾ ਮੁੰਡਾ ਵੱਡਾ ਹੋ ਗਿਆ, ਹੁਣ ਉਹ ਆਪਣੀ ਘਰਵਾਲੀ ਦਾ ਕਹਿਣਾ ਹੀ ਮੰਨਦਾ ਹੈ ਤੇ ਉਸਦੀ ਘਰਵਾਲੀ ਨੇ ਸਾਨੂੰ ਘਰੋਂ ਕੱਢ ਦਿੱਤਾ। ਫਿਰ ਬਲਵਿੰਦਰ ਦੇ ਅਕਾਊਂਟ ਵਿੱਚ ਕੁਝ ਪੈਸੇ ਸੀ, ਉਹ ਪੈਸੇ ਕਢਵਾ ਕੇ ਸੁਖਵੀਰ ਨੂੰ ਦਿੰਦਾ ਹੈ ਤੇ ਉਹਨਾਂ ਲਈ ਇੱਕ ਛੋਟਾ ਜਿਹਾ ਫਲੈਟ ਵੀ ਖਰੀਦਦਾ ਹੈ, ਨਾਲੇ ਕਹਿੰਦਾ ਹੈ ਕਿ ਤੁਸੀਂ ਇੱਥੇ ਹੀ ਰਹੋਗੇ, ਮੈਂ ਆਪਣੇ ਮੁੰਡੇ ਨਾਲ ਗੱਲ ਕਰ ਲੂੰਗਾ, ਫਿਰ ਤੁਸੀਂ ਮੇਰੇ ਘਰੇ ਆ ਜਾਓ, ਮੇਰੇ ਨਾਲ ਹੀ ਰਹੋਗੇ, ਮੇਰਾ ਮੁੰਡਾ ਬਹੁਤ ਚੰਗਾ। ਪਰ ਸੁਖਵੀਰ ਕਹਿੰਦਾ ਹੈ ਕਿ ਮੇਰਾ ਮੁੰਡਾ ਵੀ ਬਹੁਤ ਚੰਗਾ ਸੀ, ਬਹੂ ਦੇ ਮਗਰ ਲੱਗ ਕੇ ਸਾਨੂੰ ਘਰੋਂ ਕੱਢਿਆ। ਫਿਰ ਜਦੋਂ ਬਲਵਿੰਦਰ ਘਰੇ ਜਾਂਦਾ ਹੈ ਤਾਂ ਰਸਤੇ ਵਿੱਚ ਸੋਚਦਾ ਹੈ ਕਿ ਸੁਖਵੀਰ ਨੂੰ ਰੱਖਣ ਵਾਸਤੇ ਗਗਨਦੀਪ ਨੇ ਮਨ੍ਹਾ ਕਰਤਾ ਤਾਂ ਮੈਂ ਇਹਨਾਂ ਦੀ ਮਦਦ ਵੀ ਨਹੀਂ ਕਰ ਸਕਦਾ, ਹੁਣ ਮੈਂ ਜਿੰਨਾ ਚਿਰ ਜਾਨਾ ਇਹਨਾਂ ਦੀ ਮਦਦ ਕਰ ਸਕਦਾ ਹਾਂ। ਫਿਰ ਬਲਵਿੰਦਰ ਆਪਣੀ ਜਮ੍ਹਾਂ ਪੂੰਜੀ ਨੂੰ ਸੁਖਵੀਰ ਉੱਤੇ ਲਾਉਣ ਲੱਗ ਜਾਂਦਾ ਹੈ। ਉਸਦੀ ਜਮ੍ਹਾਂ ਪੂੰਜੀ ਖਤਮ ਹੋਣ ਵਾਲੀ ਸੀ ਤਾਂ ਉਹ ਰਸੋਈ ਵਿੱਚੋਂ ਸਮਾਨ ਚੱਕ ਕੇ ਉਹਨਾਂ ਨੂੰ ਦੇਣ ਲੱਗ ਜਾਂਦਾ ਹੈ। ਜਦੋਂ ਇਹ ਗੱਲ ਗਗਨਦੀਪ ਸੁਣਦਾ ਹੈ ਤਾਂ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗ ਜਾਂਦਾ ਹੈ ਤੇ ਰੋਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਡੈਡੀ ਜੀ, ਮੈਨੂੰ ਮਾਫ਼ ਕਰ ਦਿਓ, ਤੁਸੀਂ ਏਦਾਂ ਕਿਸੇ ਦੀ ਮਦਦ ਕਰ ਰਹੇ ਸੀ, ਮੈਂ ਤਾਂ ਉਲਟਾ ਹੀ ਸਮਝ ਗਿਆ ਸੀ। ਬਲਵਿੰਦਰ ਆਪਣੇ ਮੁੰਡੇ ਨੂੰ ਮਾਫ਼ ਕਰ ਦਿੰਦਾ ਹੈ। ਫਿਰ ਗਗਨਦੀਪ ਕਹਿੰਦਾ ਹੈ ਕਿ ਡੈਡੀ ਜੀ, ਹੁਣ ਤੁਸੀਂ ਬਹੁਤ ਕੁਝ ਸਹਿਣ ਕਰ ਲਿਆ, ਹੁਣ ਆਪਾਂ ਉਹਨਾਂ ਨੂੰ ਆਪਣੇ ਇਸ ਘਰ ਵਿੱਚ ਹੀ ਰੱਖਾਂਗੇ। ਗਗਨਦੀਪ ਕਹਿੰਦਾ ਹੈ ਕਿ ਉਹ ਵੀ ਬਜ਼ੁਰਗ ਹੈ, ਉਹਨਾਂ ਨੂੰ ਦੇਖਭਾਲ ਦੀ ਲੋੜ ਆ। ਫਿਰ ਬਲਵਿੰਦਰ ਗਗਨਦੀਪ ਵੱਲ ਦੇਖਦਾ ਹੈ ਤੇ ਕਹਿੰਦਾ ਹੈ ਕਿ ਪਹਿਲਾਂ ਆਪਣੀ ਘਰਵਾਲੀ ਤੋਂ ਪੁੱਛ ਲਾ, ਉਹ ਉਹਨਾਂ ਨਾਲ ਰਹਿਣ ਲਈ ਤਿਆਰ ਆ। ਫਿਰ ਗਗਨਦੀਪ ਆਪਣੀ ਘਰਵਾਲੀ ਅੰਜੂ ਨੂੰ ਕਹਿੰਦਾ ਹੈ ਕਿ ਡੈਡੀ ਜੀ ਕੁਝ ਪੁੱਛ ਰਹੇ ਨੇ। ਤਾਂ ਅੰਜੂ ਕਹਿੰਦੀ ਹੈ ਕਿ ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਉਹਨਾਂ ਦੀ ਵਧੀਆ ਤਰੀਕੇ ਨਾਲ ਦੇਖਭਾਲ ਕਰੂੰਗੀ। ਫਿਰ ਗਗਨਦੀਪ ਤੇ ਬਲਵਿੰਦਰ ਦੋਨੋਂ ਜਾਣੇ ਉਸ ਫਲੈਟ ਵਿੱਚ ਪਹੁੰਚਦੇ ਨੇ ਤੇ ਉਹਨਾਂ ਨੂੰ ਆਪਣੇ ਨਾਲ ਚੱਲਣ ਵਾਸਤੇ ਕਹਿੰਦੇ ਨੇ। ਸੁਖਵੀਰ ਗਗਨਦੀਪ ਵੱਲ ਦੇਖਣ ਲੱਗ ਜਾਂਦਾ ਹੈ। ਗਗਨਦੀਪ ਕਹਿੰਦਾ ਹੈ ਕਿ ਤੁਸੀਂ ਚਿੰਤਾ ਨਾ ਕਰੋ, ਤੁਸੀਂ ਵੀ ਮੇਰੇ ਮੰਮੀ ਡੈਡੀ ਦੇ ਬਰਾਬਰ ਹੀ ਹੋ, ਨਾਲੇ ਮੇਰੇ ਘਰ ਦੇ ਅੰਦਰ ਤੁਸੀਂ ਮਾਤਾ-ਪਿਤਾ ਦੀ ਤਰ੍ਹਾਂ ਹੀ ਰਹੋਗੇ। ਫਿਰ ਸਾਰੇ ਜਾਣੇ ਉਸ ਘਰ ਵਿੱਚ ਰਹਿਣ ਲੱਗਦੇ ਨੇ। ਗਗਨਦੀਪ ਦੀ ਘਰਵਾਲੀ ਅੰਜੂ ਵੀ ਉਹਨਾਂ ਦਾ ਬਹੁਤ ਖਿਆਲ ਰੱਖਦੀ ਹੈ। ਹੁਣ ਗਗਨਦੀਪ ਦਾ ਬਿਜ਼ਨਸ ਵੀ ਬਹੁਤ ਵਧੀਆ ਤਰੀਕੇ ਨਾਲ ਚੱਲਣ ਲੱਗ ਗਿਆ ਸੀ। ਹੁਣ ਸਾਰੇ ਜਾਣੇ ਉਸ ਘਰ ਵਿੱਚ ਖੁਸ਼ੀ-ਖੁਸ਼ੀ ਰਹਿੰਦੇ ਨੇ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।